ਕਿਹੜੀਆਂ-ਕਿਹੜੀਆਂ ਕਲੋਨੀਆਂ ਦੇ ਵਿੱਚ ਇਹ ਹਾਲਾਤ ਨੇ? ਜੇ ਤਾਰਾਂ ਦੀ ਗੱਲ ਕਰੀਏ, ਜੇ ਬਿਜਲੀ ਦੀਆਂ ਤਾਰਾਂ ਦੀ ਗੱਲ ਕਰੀਏ ਤਾਂ ਘਰਾਂ ਦੇ ਅੱਗੇ, ਬਿਲਕੁਲ ਘਰਾਂ ਦੇ ਅੱਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਤਸਵੀਰ ਜਿਹੜੀ ਆ ਪ੍ਰੋਪਰ ਵਿਖਾਈ ਜਾਵੇ ਕਿ ਬਿਲਕੁਲ ਘਰਾਂ ਦੇ ਅੱਗੇ ਆ। ਕੀ ਕਾਰਨ ਹੈ ਕਿ ਘਰਾਂ ਦੇ ਅੱਗੇ ਤਾਰਾਂ ਜਿਹੜੀਆਂ ਇਸੇ ਤਰ੍ਹਾਂ ਲਟਕਦੀਆਂ ਮਿਲਣਗੀਆਂ ਔਰ ਹਰ ਘਰ ਦੇ ਅੱਗੇ ਇਸੇ ਤਰ੍ਹਾਂ ਦੇ ਹਾਲਾਤ ਨੇ? ਕੀ ਲੋਕਾਂ ਦੀ ਇਹ ਜ਼ਿੰਮੇਵਾਰੀ ਹੈ ਕਿ ਲੋਕਾਂ ਨੇ ਆਪਣੇ ਗੇਟਾਂ ਨਾਲ ਤਾਰਾਂ ਬੰਨ੍ਹਣੀਆਂ ਨੇ? ਇਹ ਸੰਬੰਧਿਤ ਮਹਿਕਮੇ ਦੀ ਜ਼ਿੰਮੇਵਾਰੀ ਹੈ। ਸਾਡੇ ਵਾਸਤੇ ਸੰਬੰਧਿਤ ਮਹਿਕਮਾ ਜਿਹੜਾ ਹੈ, ਉਹੀ ਇਹ ਧਿਆਨ ਰੱਖ ਸਕਦਾ ਹੈ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਰਹਿੰਦੇ ਹਾਂ ਕਿ ਆਹ ਬਿਜਲੀ ਦੀਆਂ ਤਾਰਾਂ ਕਿਵੇਂ ਲਟਕ ਰਹੀਆਂ ਨੇ। ਆ ਤੁਸੀਂ ਵੇਖ ਸਕਦੇ ਹੋ ਕਿ ਜੇ ਬੱਚਿਆਂ ਦੇ ਵਿੱਚ ਕਿਸੇ ਨੇ ਘਰ ਤੋਂ ਬਾਹਰ ਨਿਕਲਣਾ ਹੋਵੇ, ਕੀ ਪਾਬੰਦੀ ਲੱਗੀ ਹੋਈ ਏ? ਇਹ ਪਾਬੰਦੀ ਦੀਆਂ ਤਾਰਾਂ ਨੇ ਕਿ ਪਾਬੰਦੀ ਜਿਹੜੀ ਆ ਕਿ ਗੇਟ ਦੇ ਵਿੱਚੋਂ ਬਾਹਰ ਨਹੀਂ ਨਿਕਲਣਾ। ਆ ਤੁਸੀਂ ਤਾਰਾਂ ਵੇਖੋ ਪਹਿਲੇ ਕਿ ਤਾਰਾਂ ਕਿੱਥੋਂ ਤੱਕ ਲਟਕੀਆਂ ਹੋਈਆਂ ਨੇ। ਔਰ ਬਿੱਲ ਕੱਟਣ ਵਾਲੇ ਜਿਹੜੇ ਆ, ਉਹ ਮੀਟਰ ਦੀ ਰੀਡਿੰਗ ਚੈੱਕ ਕਰਨ ਆਉਂਦੇ ਆ, ਬਿੱਲ ਵੇਖਣ ਆਉਂਦੇ ਆ, ਲੇਕਿਨ ਕਦੀ ਤਾਰਾਂ ਵੇਖਣ ਨਹੀਂ ਆਏ ਕਿ ਤਾਰਾਂ ਕਿੱਥੇ ਨੇ ਔਰ ਤਾਰਾਂ ਕਿਵੇਂ ਲਟਕ ਰਹੀਆਂ ਨੇ। ਜੇ ਹਾਦਸਾ ਕੋਈ ਵਾਪਰ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਕਿਹੜਾ ਐਸਡੀਓ ਜ਼ਿੰਮੇਵਾਰ ਹੋਵੇਗਾ? ਕਿਹੜਾ ਜੇਈ ਜ਼ਿੰਮੇਵਾਰ ਹੋਵੇਗਾ? ਔਰ ਇਸ ਹਲਕੇ ਵਿੱਚ ਡਿਊਟੀ ਕਿਸ ਦੀ ਬਣਦੀ ਆ? ਜੇ ਗੱਲ ਕਰੀਏ ਤਾਂ ਅਮਰ ਕਲੋਨੀ ਆ, ਦੀਨਾ ਨਗਰ ਦੇ ਵਿੱਚ ਪੈਂਦੀ ਆ ਔਰ ਅਮਰ ਕਲੋਨੀ ਦੀਆਂ ਤਸਵੀਰਾਂ ਵਿਖਾ ਰਹੇ ਆ। ਆਹ ਤਾਰਾਂ ਲਟਕਦੀਆਂ ਹੋਈਆਂ ਤੁਸੀਂ ਵੇਖ ਸਕਦੇ ਹੋ ਵੀ ਕਿਵੇਂ ਜੰਜਾਲ ਬਣੇ ਹੋਏ ਨੇ। ਔਰ ਬਹੁਤ ਸਾਰੇ ਮੁਹੱਲਿਆਂ ਦਾ ਇਹੀ ਹਾਲ ਹੈ, ਬਹੁਤ ਸਾਰੀਆਂ ਕਲੋਨੀਆਂ ਦਾ ਇਹੀ ਹਾਲ ਹੈ। ਔਰ ਜੇ ਗੱਲ ਕਰੀਏ ਤਾਂ ਕਦੋਂ ਤੱਕ, ਕਦੋਂ ਤੱਕ ਲੋਕ, ਹੁਣ ਆਹ ਘਰ ਵਾਲਿਆਂ ਦਾ ਗੇਟ ਏ, ਇਹ ਕਿਵੇਂ ਬਾਹਰ ਨਿਕਲਣਗੇ? ਕਿਸ ਤਰੀਕੇ ਨਾਲ ਨਿਕਲਿਆ ਜਾਵੇਗਾ ਬਾਹਰ, ਜਿੱਥੋਂ ਤਾਰਾਂ ਦਾ ਜੰਜਾਲ ਅਗਲੇ ਬੰਨੇ ਖੜ੍ਹਾ ਹੈ, ਅੱਗੇ ਮੌਤ ਲਟਕਦੀ ਹੋਵੇ ਤਾਂ ਕੌਣ ਆਪਣਾ ਗੇਟ ਖੋਲ੍ਹ ਕੇ ਬਾਹਰ ਆਵੇਗਾ? ਬੱਚੇ ਵੀ ਛੱਤਾਂ ਤੋਂ ਵੇਖ ਕੇ ਛੱਤਾਂ ਤੇ ਖੜ੍ਹ ਜਾਂਦੇ ਆ, ਉਹ ਬਾਹਰ ਨਹੀਂ ਨਿਕਲਦੇ। ਸਬਜ਼ੀ ਵਾਲੇ ਕੋਲੋਂ ਸਬਜ਼ੀ ਲੈਣੀ ਹੋਵੇ ਤਾਂ ਪਰਿਵਾਰ ਬਾਹਰ ਨਹੀਂ ਨਿਕਲਦਾ। ਜੇ ਬੱਚਿਆਂ ਨੇ ਸਕੂਲ ਜਾਣਾ ਤਾਂ ਉਹ ਮੁਸ਼ਕਲਾਂ ਆਈਆਂ ਪਈਆਂ ਨੇ। ਔਰ ਅਮਰ ਕਲੋਨੀ ਦੇ ਹਾਲਾਤ ਹੈ। ਔਰ ਅਸੀਂ ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਤਾਰਾਂ ਦਾ ਕੁਝ ਸੋਚਿਆ ਜਾਵੇ। ਜਿੱਥੇ ਵੀ ਖੰਭੇ ਦੀ ਜ਼ਰੂਰਤ ਹੈ, ਖੰਭਾ ਲਗਾਇਆ ਜਾਵੇ, ਜਿੱਥੇ ਵੀ ਚੈਨਲ ਦੀ ਜ਼ਰੂਰਤ ਹੈ, ਚੈਨਲ ਲਗਾਇਆ ਜਾਵੇ। ਇਹ ਕੋਈ ਮਤਲਬ ਨਹੀਂ ਹੈ ਕਿ ਇਹ ਹਾਲਾਤ ਜਿਹੜੇ ਆ, ਇਹ ਇਸੇ ਤਰ੍ਹਾਂ ਰਹਿਣਗੇ। ਇਹ ਕਿੰਨੀਆਂ ਬਿਜਲੀ ਦੀਆਂ ਤਾਰਾਂ, ਕਿੰਨੇ ਜੋੜ ਨੇ ਔਰ ਕਿਵੇਂ ਇਹ ਜੋੜ ਜਿਹੜੇ ਆ ਲਟਕ ਰਹੇ ਆ। ਔਰ ਜਗ੍ਹਾ ਜਗ੍ਹਾ ਤੇ ਸ਼ਹਿਰ ਦੇ ਵਿੱਚ ਇਹੀ ਹਾਲਾਤ ਨੇ। ਜੇ ਸੀਵਰੇਜਾਂ ਦੀ ਗੱਲ ਕਰੀਏ ਤਾਂ ਉਹ ਟੁੱਟੇ ਹੋਏ ਨੇ, ਜੇ ਬਿਜਲੀ ਦੀਆਂ ਤਾਰਾਂ ਦੀ ਗੱਲ ਕਰੀਏ ਤਾਂ ਉਹ ਲਟਕਦੀਆਂ ਹੋਈਆਂ ਨੇ। ਇੱਕ ਭਰਾ ਘਰ ਤੋਂ ਬਾਹਰ ਆਇਆ ਸੀ, ਉਸ ਨੂੰ ਪੁੱਛਿਆ ਗਿਆ ਕਿ ਕਦੋਂ ਤੋਂ, ਉਸਨੇ ਦੱਸਿਆ ਕਿ ਜਦੋਂ ਤੋਂ ਕਲੋਨੀ ਬਣੀ ਹੋਈ ਹੈ, ਉਦੋਂ ਤੋਂ ਲੈ ਕੇ ਤਾਰਾਂ ਐਵੇਂ ਹੀ ਲਟਕ ਰਹੀਆਂ ਨੇ। ਔਰ ਇਹਨਾਂ ਲਟਕਦੀਆਂ ਤਾਰਾਂ ਦੇ ਵਿੱਚ ਕੀ ਆ, ਸਿੱਧੀ ਸਿੱਧੀ ਮੌਤ ਹੈ। ਸਿੱਧਾ ਸਿੱਧਾ ਕੋਈ ਨਾ ਕੋਈ ਬੰਦਾ ਇਸ ਦੇ ਨਾਲ ਜ਼ਰੂਰ ਇੱਕ ਵਾਰ ਤਾਂ ਕੋਈ ਹਾਦਸਾ ਜ਼ਰੂਰ ਵਾਪਰੇਗਾ। ਇਹ ਹਾਲਾਤ ਜਿਹੜੇ ਆ ਦੀਨਾ ਨਗਰ ਦੇ ਆ ਔਰ ਇਹ ਅਮਰ ਕਲੋਨੀ ਦੇ ਹਾਲਾਤ ਹੈ। ਔਰ ਤਾਰਾਂ ਜਿਹੜੀਆਂ ਘਰਾਂ ਦੇ ਬਿਲਕੁਲ ਅੱਗੇ ਆ ਔਰ ਘਰਾਂ ਵਾਲੇ ਮਜਬੂਰ ਨੇ ਕਿ ਆਪਣੇ ਅੰਦਰ ਹੀ ਰਹਿਣਾ, ਨਾ ਵਿਚਾਰੇ ਬਾਹਰ ਆ ਸਕਦੇ ਆ।
ਡਰਦੇ ਬਾਹਰ ਨਹੀਂ ਨਿਕਲਦੇ ਭਾਜੀ ਅਸੀਂ।
ਇਹ ਮਾਤਾ ਕਹਿਣਾ ਚਾਹੁੰਦੇ ਨੇ ਕੁਛ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਅਸੀਂ ਡਰਦੇ ਬਾਹਰ ਨਹੀਂ ਨਿਕਲਦੇ ਮਹਾਰਾਜ, ਇਹੋ ਜਿਹੇ ਤਾਰਾਂ ਨਾਲੋਂ ਬੱਚੇ ਸਾਡੇ ਹੱਥ ਲਾ ਦੇਣ ਫੇਰ।
ਆ ਤੇ ਇਹ ਕਿੰਨੀ ਮੁਸ਼ਕਲ ਬਹੁਤ ਜ਼ਿਆਦਾ ਆ ਰਹੀ ਆ, ਹਰ ਵੇਲੇ ਇਹੀ ਡਰ ਹੀ ਜਿਹੜਾ ਵਾ ਨਾ ਮਨ ਦੇ ਵਿੱਚ ਰਹਿੰਦਾ ਕਿ ਕੋਈ ਹਾਦਸਾ ਨਾ ਵਾਪਰ ਜਾਏ।
ਹਾਦਸਾ ਨਾ ਵਾਪਰ ਜਾਏ, ਫੇਰ ਹੀ ਇਹਨਾਂ ਨੇ ਆ ਕੇ ਠੀਕ ਕਰਨੀ ਆ, ਫੇਰ ਹੀ ਠੀਕ ਕਰਨਗੇ ਆ ਕੇ, ਜਿੱਲੇ ਕੋਈ ਹਾਦਸਾ ਹੋ ਗਿਆ ਫੇਰ ਹੀ ਆਉਣਗੇ।
ਕਿੰਨੇ ਕੁ ਸਾਲ ਹੋ ਗਏ ਇੱਥੇ ਲਟਕਦੀਆਂ ਨੂੰ?
ਇਹਨਾਂ ਤੇ ਹੋ ਗਏ 2 ਸਾਲ ਇਆਂ ਹੀ ਲਮਕੇ ਤੇ ਪਹਿਲਾਂ ਉੱਪਰ ਬੰਨ੍ਹੀ ਦੀ ਸੀ ਉਹਨਾਂ ਨੇ, ਫਿਰ ਉਹਨਾਂ ਨੇ ਆਪਣਾ ਕੰਮ ਲਾਇਆ ਤੇ ਉਹਨਾਂ ਖੋਲ੍ਹਤੀਆਂ ਥੱਲੋਂ।
ਨਹੀਂ, ਇਹ ਘਰਾਂ ਵਾਲਿਆਂ ਦੀ ਜ਼ਿੰਮੇਵਾਰੀ ਥੋੜ੍ਹੀ ਹੈ ਕਿ ਆਪਣੀਆਂ ਛੱਤਾਂ ਨਾ ਬੰਨ੍ਹਣੀਆਂ।
ਬੰਨ੍ਹਣੀਆਂ, ਹਾਂਜੀ।
ਇਹ ਤੇ ਜ਼ਿੰਮੇਵਾਰੀ ਆ ਮਹਿਕਮੇ ਦੀ ਕਿ ਜਿੱਥੇ ਖੰਭਾ ਲੱਗਦਾ ਉੱਥੇ ਖੰਭਾ ਲਾਉਣ।
ਉਹਨਾਂ ਬਿਜਲੀ ਵਾਲੇ ਨੇ ਕਿਹਾ ਵੀ ਮੈਂ ਮੰਗਲਵਾਰ ਆਵਾਂਗਾ, ਕੋਈ ਨਹੀਂ ਆਇਆ ਮੰਗਲਵਾਰ। ਕੀਤੀ ਸੀ ਰਿਪੋਰਟ ਅਸੀਂ, ਕਹਿੰਦੇ ਅਜੇ ਪਰਸੋਂ ਮੰਗਲਵਾਰ ਗਿਆ ਨਾ, ਇਹਨੂੰ ਕਹਿੰਦੇ ਅਸੀਂ ਆਵਾਂਗੇ। ਭੈਣ ਜੀ ਮੈਨੂੰ ਕਹਿ ਗਈ ਇਹਦੇ ਘਰੋਂ ਵੀ ਭੈਣ ਜੀ ਇੱਥੇ ਖੰਭੇ ਕਹਿੰਦਾ ਦੋ ਲਾਣੇ ਤੇ ਲਵਾ ਲਿਓ, ਤੇ ਉਹ ਆਪੇ ਕਾਨਪੁਰ ਗਈ ਦੀ ਹੈ। ਤੇ ਮੈਨੂੰ ਕਹਿ ਗਈ ਵੀ ਭੈਣ ਜੀ ਇੱਥੇ ਖੰਭੇ ਲਵਾਇਓ, ਉਹਨਾਂ ਕਹਿੰਦੇ ਮੰਗਲਵਾਰ ਆਣਾ। ਅਸੀਂ ਮੰਗਲਵਾਰ ਦੇਖਿਆ, ਬੁੱਧ ਵੀ ਦੇਖਿਆ, ਅੱਜ ਸ਼ਨੀਵਾਰ ਹੋ ਗਿਆ।
ਤਾਰਾਂ 2 ਸਾਲ ਤੋਂ ਲਟਕ ਰਹੀਆਂ ਤੇ ਮੰਗਲਵਾਰ ਜਿਹੜਾ ਉਹ ਖਾਸ ਦਿਨ ਆ ਕੋਈ?
ਹਾਂ, ਉਹਨਾਂ ਨੇ ਨਾ ਕਿਹਾ ਵੀ ਅਸੀਂ ਲਾ ਦਿਆਂਗੇ ਆ ਕੇ।
ਨਹੀਂ, ਮੰਗਲਵਾਰ ਕੋਈ ਖਾਸ ਦਿਨ ਆ ਜਦ ਤਾਰਾਂ ਤੇ 2 ਸਾਲ ਤੋਂ ਲਟਕਣ ਡਈਆਂ ਨੇ?
ਕਹਿੰਦੇ ਸਾਡੇ ਕੋਲ ਉਹ ਨਹੀਂ, ਖੰਭੇ ਨਹੀਂ, ਅਸੀਂ ਖੰਭੇ ਲੈ ਆਵਾਂਗੇ। ਕਹਿੰਦੇ ਤੁਸੀਂ ਪੈਸੇ ਦੇ ਦਿਓ, ਅਸੀਂ ਕਿਹਾ ਦੇ ਦਿਆਂਗੇ, ਅਸੀਂ ਕਿਰਾਇਆ ਦੇ ਦਿਆਂਗੇ, ਤੁਸੀਂ ਖੰਭੇ ਲਾਓ ਸਹੀ।
ਅੱਜ ਬਿਜਲੀ ਵਾਲਿਆਂ ਨੂੰ ਤਨਖਾਹਾਂ ਨਾ ਮਿਲਣ, ਫਿਰ ਤੇ ਧਰਨਾ ਲੱਗ ਜਾਏਗਾ।
ਧਰਨਾ ਲੱਗ ਜਾਏਗਾ, ਆਹੋ, ਇਹ ਤਾਂ ਹੈ ਹੀ।
ਫਿਰ ਤੇ ਧਰਨਾ ਲਾਉਣਗੇ ਹੀ।
ਹਾਂਜੀ।
ਤੇ ਜੇ ਗੱਲ ਕਰੀਏ ਖੰਭਿਆਂ ਦੀ, ਉਹਦੇ ਵਾਸਤੇ ਧਰਨਾ ਨਹੀਂ ਲੱਗਣਾ ਵੀ ਸਾਡੇ ਖੰਭੇ ਨਹੀਂ।
ਖੰਭੇ ਨਹੀਂ, ਅਸੀਂ ਕਿਹਾ ਵੀ ਸਾਡੇ ਕੋਲ ਇੱਕ ਖੰਭਾ ਹੈ, ਤੁਸੀਂ ਇੱਥੋਂ ਆ ਕੇ ਖੰਭਾ ਦੇਖ ਲਿਓ, ਕੱਟ ਲਿਓ, ਉਹ ਵੀ ਨਹੀਂ ਆਏ, ਆਏ ਨਹੀਂ ਬਿਲਕੁਲ ਇੱਥੇ ਤੇ।
ਜੇ ਗੱਲ ਕਰੀਏ ਤਾਂ ਹਾਲਾਤ ਸ਼ਹਿਰਾਂ ਦੇ ਵਿਖਾਈਏ, ਇਹਨਾਂ ਸ਼ਹਿਰਾਂ ਦੇ ਵਿੱਚ ਇਹ ਹਾਲਾਤ ਨੇ। ਇਹ ਲੋਕ ਮਜਬੂਰ ਨੇ, ਲੋਕ ਬੋਲ ਨਹੀਂ ਸਕਦੇ, ਕਿਉਂਕਿ ਹਰ ਬੰਦਾ ਕਿਸੇ ਨਾ ਕਿਸੇ ਮਹਿਕਮੇ ਨਾਲ ਸੰਬੰਧਿਤ ਹੈ ਔਰ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਕੋਈ ਬਾਹਰ ਨਹੀਂ ਆ ਸਕਦਾ। ਲੇਕਿਨ ਅਸੀਂ ਤਾਂ ਆਵਾਜ਼ ਬਣਾਂਗੇ ਲੋਕਾਂ ਦੀ, ਅਸੀਂ ਤਾਂ ਆਵਾਜ਼ ਉਠਾਵਾਂਗੇ ਔਰ ਅਸੀਂ ਤਾਂ ਬੋਲਾਂਗੇ ਕਿ ਆਹ ਜੋ ਤਾਰਾਂ ਹੈ, ਆਹ ਜੋ ਜੰਜਾਲ ਹੈ, ਆਹ ਜੋ ਤਾਰਾਂ ਦੇ ਜੰਜਾਲ ਹੈ, ਲੋਕਾਂ ਵਾਸਤੇ ਪਰੇਸ਼ਾਨੀ ਬਣੀ ਹੋਈ ਏ। ਲੋਕਾਂ ਦੀ ਆਵਾਜਾਈ ਜਿਹੜੀ ਆ ਉਹ ਪ੍ਰਭਾਵਿਤ ਹੋਈ ਪਈ ਏ, ਬੱਚਿਆਂ ਦਾ ਸਕੂਲ ਜਾਣਾ ਮੁਸ਼ਕਿਲ ਹੋਇਆ ਪਿਆ। ਔਰ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਪਰਿਵਾਰ ਇਸੇ ਪਰੇਸ਼ਾਨੀ ਨੂੰ ਹੰਢਾ ਰਹੇ ਨੇ। ਔਰ ਕਿਹੜੇ-ਕਿਹੜੇ ਮੁਹੱਲੇ ਦੇ ਵਿੱਚ, ਕਿਹੜੇ-ਕਿਹੜੇ ਇਸ ਏਰੀਏ ਦੇ ਵਿੱਚ ਇਸ ਤਰ੍ਹਾਂ ਦੇ ਤਾਰਾਂ ਦੇ ਜੰਜਾਲ ਨੇ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਕਰ ਸਕਦੇ ਹੋ ਔਰ ਅਸੀਂ ਇਹ ਵੀਡੀਓ ਜ਼ਰੂਰ ਕਵਰ ਕਰਾਂਗੇ ਔਰ ਜਿੱਥੋਂ ਤੱਕ ਹੋ ਸਕੇ ਉੱਥੋਂ ਤੱਕ ਪਹੁੰਚਾਵਾਂਗੇ, ਹਰ ਸਰਕਾਰ ਦੇ ਧਿਆਨ ਵਿੱਚ ਲਿਆਵਾਂਗੇ ਔਰ ਸੰਬੰਧਿਤ ਮਹਿਕਮਿਆਂ ਨੂੰ ਵੀ ਇੱਕ ਵਾਰ ਸੁੱਤਿਆਂ ਨੂੰ ਜਗਾਵਾਂਗੇ ਕਿ ਇਹ ਵੇਖੋ, ਇਹ ਤਾਰਾਂ ਦੇ ਹਾਲਾਤ ਵੇਖੋ। ਜੇ ਕੋਈ ਹਾਦਸਾ ਵਾਪਰ ਗਿਆ ਤਾਂ ਸੰਬੰਧਿਤ ਐਸਡੀਓ ਨੂੰ ਜ਼ਰੂਰ ਪੁੱਛਿਆ ਜਾਵੇਗਾ ਕਿ ਤੁਹਾਡੇ ਧਿਆਨ ਵਿੱਚ ਕਿਉਂ ਨਹੀਂ ਸੀ, ਔਰ ਜੇਈ ਨੂੰ ਪੁੱਛਿਆ ਜਾਵੇਗਾ ਕਿ ਕਿਉਂ ਨਹੀਂ ਸੀ। ਇਹ ਖਬਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।